ਪਰ ਤਾਂ ਮੈਂ ਕਹਾਂ ਬਿਸ਼ਾਂਵਾਰੀ ਨਾਂ ਲਾ ਕੇ ਬਿਠਾ ਦਿਨ ਚੜ੍ਹ ਤੋਂ ਪਹਿਲਾ ਪਹਿਲਾ ਸਾਰੇ ਚੋਕੇ ਅੰਦਰ ਦੇ ਦਾਂਗਾ ਇੱਕ ਨਾਂ ਲੈ ਕੇ ਸਾਰੇ ਹੱਪਾ ਲੈਣ ਆਉਂਦੇ ਜੀ ਤੂੰ ਇੱਕ ਨਾਂ ਰੱਖ ਕੇ ਲੈਣੇ ਕਿਸ ਦੀ ਡਿਊਟੀ ਤੇ ਉਂਗਲ ਨਹੀਂ ਗੱਲ ਖਰਾਬ ਕਰਨੀ ਕਿਸ ਦੀ ਇੱਥੇ ਸਾਰੇ ਪਿੰਡ ਨਾਂ ਲੈ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੱਚੇ ਦਾ ਨਾਂ ਲੈ ਤੇ ਤੈਨੂੰ ਦੱਸਾਂਗਾ ਕਿ ਕਿਵੇਂ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਸ਼ਾਤਰ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਲਈ ਕਰਦਾ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਹੈ ਆਪਣੇ ਧਰਮ 'ਚ ਪਾਵੇਂ ਉਹ ਸਿੱਖ ਹੋਵੇ ਭਾਵੇਂ ਹਿੰਦੂ ਆ ਪਾਵੇਂ ਸਾਈਆ ਭਾਵੇਂ ਮੁਸਲਮਾਨ ਹੋਵੇ ਧਰਮੀ ਸਾਰੇ ਲੋਕ ਨੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਫਿਰਲੇ ਪਰਲੇ ਇਨਸਾਨ ਹੈ ਸਾਰੇ ਇਨਸਾਨ ਨਹੀਂ ਬਣ ਸਕਦੇ ਨਾ ਤੇ ਮੰਗਿਆ ਨਿਕਲ ਕੇ ਚੱਲਿਆ ਇਨਸਾਨ ਬਣਾ ਆ ਸਾਡੇ ਤੋਂ ਤੁਹਾਨੂੰ ਬਹੁਤ ਵਾਰੀ ਕੋ ਮੇਖ ਜਗਾ ਤੇ ਕਹਦੇ ਬਦਨਤਾ ਸਾਡੀ ਬਾਹਰ ਲੇਖਾ ਹੀ ਤਰਨਾ ਲਿਆ ਫਿਰ ਮੈਂ ਦੱਸਾਂਗਾ ਕੀ ਕਰਾ ਕਰਨਾ ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੰਪੂ ਨਾ ਮੈਂ ਕਰਦੇ ਤਾਂ ਤੁਹਾਨੂੰ ਤਾਂ ਕਰਾ ਦੋ ਸਮਝ ਕੇ ਅਸਲੀ ਪੰਦਤ ਮੈਂ ਕਰੇਗਾ ਲਾਈਵ ਕਰਨ ਦਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਕੀਂਦੇ ਖਾਂਦੇ ਆ ਪੂਰੀ ਲਿਸਟ ਮਾਲੇਵਾ ਚੌਂਕੀ ਦੇ ਵਿੱਚ ਹੈਗੀ ਆ ਮੰਨੋ ਤੈਨੂੰ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬਸੇ ਖੋਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ। ਉਹਨਾਂ ਨੂੰ ਖਾਨ ਵਾਲਾ ਇੱਦਾਂ ਕਹਿਚਣ ਲੱਗ ਪਿਆ। ਖਾਨ ਵਾਲਾ ਜਿਹੜਾ ਉਹ ਮਰੀਜ਼ ਹੈ। ਉਹ ਦਿੱਕਤ ਹੈ। ਉਹਦਾ ਇਲਾਜ ਕਰਾਵਾਂਗੇ। ਉਹਨਾਂ ਨੂੰ ਫ੍ਰੀ ਇਲਾਜ ਕਰਾਵਾਂਗੇ ਕਿ ਸਰਕਾਰ ਉਹਨਾਂ ਦੇ ਉਹ ਬੱਚਿਆਂ ਦੇ ਰਿਸ਼ਤੇਦਾਰ। ਅ ਮੈਂ ਮਾਪਿਆਂ ਨੂੰ ਕਹਿਣਾ। ਉਹ ਬੱਚਿਆਂ ਦੇ ਰਿਸ਼ਤੇਦਾਰ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਮੈਂ ਛਡਾਉਣ ਦਾ ਨੰਬਰ ਨਿਸ਼ਾਬ ਖੜਾ ਕੇ ਉਹਨਾਂ ਨੂੰ। ਦੇਖਾਂਗੇ ਕਿ ਕਦਨੀ ਫੜਦੇ। ਨਾਮ ਨਾਲ ਇਹ ਤਾਂ ਨਾ ਪਹਿਲੇ ਨੀ। ਕਿ ਮੈਂ ਜੱਟਾਂ ਜਿਹੜਾ ਨਾਮ ਕਹਤਾ ਜਿਹੜਾ ਉਹ ਬੰਦਾ ਮਗਰ ਜਾਏਗਾ। ਪਾਣੀ ਆ ਬੰਬਰਤਾ ਹੋਵੇ ਸਰਪੰਚ ਹੋਵੇ। ਉਹਨੂੰ ਸਾਰਾ ਖਤਮ ਕਰਾਂਗਾ ਵੀ ਨੰਬਰਦਾਰੀ ਖਤਮ ਕਰਾਂਗਾ। ਉਹਦੀ ਸਰਪੰਚੀ ਖਤਮ ਕਰਾਂਗਾ। ਉਹ ਦੇਖ ਕੇ ਖਾਲੇ ਮੈਨੂੰ ਇੱਕ ਬੰਦਾ ਸਾਥ ਪੰਦੀ ਗਿਆ ਬੰਦਾ ਦੀ ਜਵਾਨਤ ਦੇਖਿਆ। ਇਹ ਪਿੰਡ ਸੱਪੜ ਤੋਂ ਨਾ ਪਾਣੀ ਨਹੀਂ ਜਾਂਦਾ ਜਿੱਥੇ ਲਾਂਹ ਜਾਣ ਦੀ ਹੈ ਪੱਤੇ ਵਾਲੀ ਛਾਹੇ ਵਾਲੀ ਕੌੜੀ ਐ ਕੋਲ। ਦੁਵਾਰਾਂ ਵਾਲੀ ਇੱਕ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਖਰਾਫੀ ਕਰਦੇ ਕੋਈ ਕਰਦੀ ਪਾਪਾ 10 ਮਿੰਟ ਤੋਂ ਬਾਅਦ ਲਾਹਗੀ ਤੇਰੀ ਗਾਲ ਮੇਰੇ ਚਾਹੇ ਸਾਰੇ ਫੁੱਟ ਹੋਏ ਨੇ ਠੀਕ ਆ ਤੇਰਾ ਤੇਰੀ ਫੋਟੋ ਸਾਰੇ ਚਰਮਾਂ ਤੇ ਚੱਲ ਰਹੀ ਤੇਰਾ ਵੀ ਪਾਪਾ ਦੇਖ ਰਿਹਾ ਕਿ ਤੂੰ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਘੱਟ ਬੰਦਾ ਹੁੰਦੇ ਜਿਹੜੇ ਗਲੋਕੇ ਸ਼ਰਮ ਮਕੈਨ ਕਿ ਸਾਡੇ ਪਿੰਡਾਂ ਚ ਚੱਕਾ ਵਰਤਾਂ ਜਾਂ ਸਾਡੇ ਪਿੰਡ ਚ ਚਾਰਜ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿਉਂ ਇੱਕ ਬੰਦੇ ਨੂੰ ਬਾਹਰ ਨਾ ਪਾਇਆ ਜਾਵੇ ਸਾਡੇ ਦੇ ਵਿਰੋਧ ਕੇਂਦ ਹੋਏਦਾ ਸਾਡੇ ਇਹ ਤਾਂ ਹਮੇਸ਼ਾ ਮੰਤਰੀ ਚੱਕਾ ਵੀ ਘਸਾਉਣੇ ਨੇ ਆਪਣੇ ਘਰ ਬੱਜਿਆ ਬਿਲਕੁਲ ਮੈਨੂੰ ਪਤਾ ਲੱਗਾ ਚ ਬੰਦਾ ਭੱਜ ਗਿਆ ਨਸ਼ਾ ਵਿੱਚ ਤੁਹਾਡੇ ਪਿੰਡ ਦਾ ਮੈਨੂੰ ਬਾਹਰ ਪਤਾ ਚ ਬੰਦਾ ਲੈ ਆ ਕੇ ਦੋ ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਦਰਾਪਾ ਚ ਗਿਆ ਸੋ ਇੱਕ ਜਣਾ ਨਹੀਂ ਦੱਸਾਂ ਦੇ ਚੰਦੇ ਆ ਲਾਲ ਆ ਬੰਦੇ ਵੇਚਣ ਦੇ ਰੇਟ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵੇ ਗਾਂ ਖਾਂ ਇੱਕ ਵਾਰੀ ਨਾਂ ਲਾ ਕੇ ਬਥਾ ਦਿਨ ਚੜ੍ਹ ਤੋਂ ਪਹਿਲਾਂ ਪਹਿਲਾਂ ਸਾਰੇ ਟੋਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣ ਆਂਦੇ ਦੇ ਤੂੰ ਇੱਕ ਨਾਲ ਕਿ ਰੇਟ ਲੈਣ ਕਿਸ ਦੀ ਡਿਊਟੀ ਦੇ ਉਂਗਲ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ ਇਹਦੇ ਸਾਰੇ ਪਿੰਨਾਂ ਨਾਲ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਮ ਹੈ ਤੇ ਤੈਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡਵਾਰਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਦੀ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਲਈ ਕਰ ਆਪਾਂ ਹੀ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ ਚ ਪਾਵੇਂ ਉਹ ਸਿੱਖਾ ਕੌਮ ਰਹੇ ਹਿੰਦੂ ਆ ਪਾਵੇਂ ਸਾਈਆ

ਸਾਰੀ ਪੰਜਾਬ ਦਾ ਮੈਂ ਕਹਿੰਦਾ ਕਿ ਜਦੋਂ ਲਾਈਵ ਕਰਦਾ ਹਾਂ ਆਪਣਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਲਈਓ ਮੇਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਪਿੰਦੇ ਖਾਂਦੇ ਆ ਪੂਰੀ ਲਿਸਟ ਮਾਨਲੇ ਵਾਲ ਚੌਕੀ ਦੀ ਵਿੱਚ ਆ ਗਈ ਆ ਮੈਨੂੰ ਦਿਖਾਓ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੰਦੇ ਖੋਦੇ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਆ ਉਹ ਤਾਂ ਮੈਨੂੰ ਖਾਣ ਵਾਲੇ ਅੰਦਰੋਂ ਵਿੱਚੋਂ ਲੈ ਕੇ ਤਾਰ ਖਾਣ ਵਾਲਾ ਜਿਹੜਾ ਉਹ ਮਰੀਜ਼ ਹੈ ਉਹ ਡਿਕਟਰ ਦਾ ਉਹਦਾ ਇਲਾਜ ਕਰਾਵਾਂਗੇ ਉਹਨਾਂ ਨੂੰ ਫਰੀਦ ਆ ਮਾਪਿਆਂ ਨੂੰ ਕਹਿਣਾ ਉਹ ਬੱਚਾ ਦੇ ਰਿਸ਼ਤੇ ਤੌਰ ਤੇ ਕਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਮੈਂ ਛਡਾਉਣ ਦਾ ਨੰਬਰ ਨਸ਼ਰਾਤ ਖੜਾ ਕਰਾਂਗੇ ਉਹ ਦੇਖਾਂਗੇ ਕਿ ਕੰਮ ਫੜਦਾ ਨਾਮ ਮਾਦੇ ਤਾਂ ਆਪਾਂ ਨਾਲ ਹੀ ਕਰਨੀ ਮੈਂ ਜੱਟਾਂ ਜਿਹੜਾ ਮੈਂ ਤਾਂ ਕਹਤਾ ਜਿਹੜਾ ਬੰਦਾ ਮਗਰ ਜਾਏਗਾ ਪਾਨ ਆ ਲੰਬਰਤਾ ਹੋਵੇ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਕਰਾਂਗਾ ਵੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ ਉਹ ਦੇਖ ਕੇ ਬਖਾਲੇ ਮੈਨੂੰ ਇੱਕ ਬੰਦਾ ਸਾਥ ਕਰਦੀ ਗਿਆ ਬੰਗਾਲ ਦੀ ਜਵਾਨ ਤੇ ਲੈ ਕੇ ਆਹ ਬੇਦਸ਼ੱਬਰ ਤੋਂ ਹਾਂ ਪਾਣੀ ਨਹੀਂ ਜਾਂਦਾ ਜਿੰਨੀ ਲਾਂਹ ਜਾਣ ਦੀ ਹੈ ਪੱਤੇ ਵਾਲੀ ਛਾਂਗੇ ਵਾਲੀ ਪਾਣੀਏ ਕੋਲ ਨਿਵਾਰਾ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਚੰਡਾ ਕੇ ਖਰਾਫੀ ਕਰਨ ਲੱਗੇ ਕੋਈ ਕਰਦੀ ਨਾ ਪਤਾ 10 ਮਿੰਟ ਤੋਂ ਬਾਅਦ ਲਾਹਗੀ ਤੇਰੀ ਗਾਲ ਮੇਰੇ ਚਾਲੇ ਸਾਰੇ ਫੁੱਟ ਦੇ ਠੀਕਾ ਤੇਰਾ ਤੇਰੀ ਫੋਟੋ ਸਾਰੇ ਚੰਗਾਂ ਨਾਲ ਚੱਲ ਰਹੀ ਤੇਰਾ ਵੀ ਪਾਪਾ ਦੇਖ ਰਿਹਾ ਕਿ ਕਿੰਨੀ ਵੱਡੀ ਵੱਡੀ ਹਿੰਦਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਦਤ ਕੀਤੀ ਆ ਬਹੁਤ ਘੱਟ ਨੰਮ ਦਾ ਅੰਦਰ ਜਿਹੜੇ ਲੋਕ ਹੈ ਸ਼ਰਮਾਂ ਮਖਾਣ ਕਿ ਸਾਡੇ ਪਿੰਡਾਂ ਚ ਚੁੱਕਾ ਵਿਅਕਤੀ ਸਾਡੇ ਪਿੰਡ ਦੇ ਸਰਾਜ